ਜਦੋਂ ਮਜੀਠੀਆ ਬਾਹਰ ਸੀ, ਇਹਨਾਂ ਦੀ ਸਰਕਾਰ ਸੀ, ਉਸ ਟਾਈਮ ਇਹਨਾਂ ਦੇ ਕੀ ਬਿਆਨ ਆਉਂਦੇ ਸੀ? ਚਰਨਜੀਤ ਚੰਨੀ ਦਾ ਸੁਣ ਲਓ।
ਨਸ਼ਾ ਆਈ ਜਾਵੇ ਤੇ ਮਜੀਠੀਏ ਦੇ ਨਾਮ ਤੇ ਵਿਕੀ ਜਾਵੇ, ਇਹ ਹੁਣ ਨਹੀਂ ਹੋਣਾ।
ਜੋ ਚੰਨੀ ਅੱਜ ਦੇ ਟਾਈਮ ਦੇ ਵਿੱਚ ਬੋਲਦਾ ਪਿਆ, ਜਦੋਂ ਦਾ ਬਿਕਰਮਜੀਤ ਮਜੀਠੀਆ ਨੂੰ ਚੁੱਕਿਆ ਵਾ, ਇਸ ਤੋਂ ਬਾਅਦ ਚੰਨੀ ਦਾ ਕੀ ਬਿਆਨ ਆ, ਤੁਸੀਂ ਇਹ ਵੀ ਸੁਣ ਲਓ।
ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ।
ਇਸ ਤੋਂ ਬਾਅਦ ਗੱਲ ਕਰਦੇ ਆਪਾਂ ਖਹਿਰੇ ਦੀ। ਖਹਿਰਾ ਬੜਾ ਹਵਾ 'ਚ ਤੀਰ ਮਾਰਦਾ ਹੁੰਦਾ ਸੀ ਕਿ ਬਿਕਰਮਜੀਤ ਮਜੀਠੀਆ ਨਸ਼ੇ ਦਾ ਸਭ ਤੋਂ ਵੱਡਾ ਸਮਗਲਰ। ਅੱਜ ਜੇ ਮਜੀਠੀਆ ਚੁੱਕਿਆ ਗਿਆ, ਦਲ ਬਦਲੂ ਕਹਿੰਦੇ ਹੁੰਦੇ ਨਾ, ਪਾਰਟੀ ਦੇ ਹਰ ਇੱਕ ਵਰਕਰ ਲੀਡਰ ਦਲ ਬਦਲੂ ਹੁੰਦੇ ਆ, ਇਹ ਆਪਣੇ ਬਿਆਨ ਬਦਲੂ ਆ।
ਬਿਕਰਮ ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ, ਉਸ ਦੇ ਜਿਹੜੇ ਡਰੱਗ ਕਾਰਟਲ ਨਾਲ, ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ।
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਪੁਲਿਸ ਨੇ ਰੇਡ ਕੀਤਾ, ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਸੁਣ ਲਿਆ? ਹੁਣ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰਾਂ, ਆ ਬਾਜਵਾ ਦੇ ਬਿਆਨ ਵੀ ਸੁਣ ਲਓ, ਪਹਿਲਾਂ ਕੀ ਕਹਿੰਦੇ ਸੀ ਤੇ ਹੁਣ ਕੀ ਕਹਿੰਦੇ।
ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਬਾਹਾਂ ਬੰਨ੍ਹ ਕੇ ਸੁੱਟਾਂਗੇ।
ਜਿਹੜਾ ਅਨਬ੍ਰੇਜ਼ਨ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ।
ਤੁਸੀਂ ਜਿਹੜੀਆਂ ਕਹਿੰਦੇ ਹੁੰਦੇ ਆ ਨਾ ਅੰਨੀਆਂ ਭੇਡਾਂ ਬਣ ਜਾਓ, ਮੈਂ ਹੁਣ ਵੀ ਕਹਿਣਾ ਪਿਆ, ਜੇ ਕੋਈ ਚੰਗਾ ਕੰਮ ਕਰਦਾ ਮੈਂ ਉਹਦੀ ਹਿੱਕ ਠੋਕ ਕੇ ਸਪੋਰਟ ਕਰਦਾ, ਤੇ ਜੇ ਐਵੇਂ ਦੇ ਲੀਡਰ ਜਿਹੜੇ ਮੈਂ ਕਹਿੰਦਾ ਇੰਨੀ ਛੇਤੀ ਤਾਂ ਲੋਕ ਨਹੀਂ ਬਦਲਦੇ, ਇੰਨੀ ਛੇਤੀ ਤਾਂ ਰਿਸ਼ਤੇਦਾਰ ਨਹੀਂ ਬਦਲਦੇ, ਜਿੰਨੀ ਛੇਤੀ ਆ ਲੀਡਰ ਬਦਲਦੇ ਆ। ਇਹ ਬਦਲਦੇ ਕਿਉਂ ਆ? ਕਿ ਸੱਤਾ ਦੇ ਵਿੱਚ ਸਾਡੀ ਸਰਕਾਰ ਆਵੇ। ਜੇ ਕੱਲ ਨੂੰ ਸਾਡੀ ਸਰਕਾਰ ਆਂਦੀ ਆ, ਜਾਂ ਅਕਾਲੀ ਦਲ ਦੀ ਆਂਦੀ ਜਾਂ ਬੀਜੇਪੀ ਦੀ ਆਂਦੀ ਆ, ਤੇ ਜਿਹੜੇ ਵੱਡੇ ਵੱਡੇ ਅਹੁਦਿਆਂ ਪਿੱਛੇ ਅਸੀਂ ਬਿਆਨ ਦਿੰਨੇ ਆ, ਇਹ ਸਾਡੇ ਤੇ ਕੋਈ ਕਾਰਵਾਈ ਨਾ ਕਰੇ। ਜੇ ਅਸੀਂ ਅੱਜ ਬਿਕਰਮਜੀਤ ਮਜੀਠੀਏ ਦੇ ਪੱਖ ਦੇ ਵਿੱਚ ਨਾ ਖੜੇ ਤਾਂ ਕੱਲ ਨੂੰ ਮਜੀਠੀਏ ਨੇ ਸਾਡੇ ਹੱਕ ਵਿੱਚ ਨਹੀਂ ਖੜਨਾ। ਜੇ ਕੱਲ ਨੂੰ ਸਾਨੂੰ ਕੋਈ ਵਿਜੀਲੈਂਸ ਚੁੱਕਦੀ ਆ ਜਾਂ ਨਸ਼ੇ ਦੇ ਕੇਸ ਦੇ ਵਿੱਚ ਚੁੱਕਦੀ ਆ, ਤਾਂ ਕਿਸੇ ਲੀਡਰ ਨੇ ਬਿਆਨ ਨਹੀਂ ਦੇਣਾ। ਇਹਨਾਂ ਨੂੰ ਇਸੇ ਲਈ ਬਿਆਨ ਦੇਣੇ ਪੈਂਦੇ ਆ। ਕਹਿੰਦੇ ਸੀ ਕਿ ਤੁਸੀਂ ਛੋਟੀਆਂ ਮੱਛੀਆਂ ਨੂੰ ਫੜਦੇ ਪਿਆ, ਮਗਰਮੱਛਾਂ ਨੂੰ ਹੱਥ ਕਿਉਂ ਨਹੀਂ ਪਾਉਂਦੇ? ਜੇ ਅੱਜ ਮਗਰਮੱਛ ਨੂੰ ਹੱਥ ਪਾਇਆ ਤੇ ਮੈਂ ਕਹਿੰਦਾ ਸਾਰਿਆਂ ਦੀਆਂ ਚੀਕਾਂ ਨਿਕਲੀਆਂ ਪਈਆਂ, ਖਾਸ ਕਰਕੇ ਕਾਂਗਰਸੀ, ਅਕਾਲੀ ਤੇ ਬੀਜੇਪੀ ਵਾਲਿਆਂ ਦੀਆਂ। ਇਹਦਾ ਮਤਲਬ ਤੁਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਨਹੀਂ ਚਾਹੁੰਦੇ।